Punjabi ਸਮਾਜਿਕ ਵਰਤਾਰੇ ਦੇ ਵਿੱਚੋਂ ਬਹੁਤ ਸਾਰੇ ਅਜਿਹੇ ਸੰਦ ਅਤੇ ਵਸਤੂਆਂ ਅਲੋਪ ਹੁੰਦੇ ਜਾ ਰਹੇ ਹਨ, ਜਿਹੜੇ ਕੁਝ ਸਮੇਂ ਪਹਿਲਾਂ ਇਸ ਦਾ ਅਟੁੱਟ ਹਿੱਸਾ ਰਹੇ ਹਨ ਜਾਂ ਫਿਰ ਇਹਨਾਂ ਦੇ ਨਵੇਂ ਰੂਪ ਅਤੇ ਵਿਕਲਪ ਸਾਹਮਣੇ ਆ ਗਏ ਹਨ। ਅਜਿਹੇ ਹੀ ਸੰਦਾਂ ਜਾਂ ਵਸਤੂਆਂ ਵਿੱਚੋਂ ਮਧਾਣੀ ਵੀ ਇੱਕ ਹੈ, ਜੋ ਹਰ ਘਰ ਵਿੱਚ ਦੁੱਧ ਰਿੜਕਣ ਲਈ ਵਰਤੋਂ ਵਿੱਚ ਲਿਆਈ ਜਾਂਦੀ ਸੀ। ਪਹਿਲਾਂ ਹੱਥੀਂ ਕੰਮ ਕਰਨ ਕਰਕੇ ਚੰਗੀ ਖੁਰਾਕ ਲੋੜੀਂਦੀ ਹੁੰਦੀ ਸੀ। ਸਾਰੇ ਕੰਮ ਸਰੀਰਕ ਹੁੰਦੇ ਸਨ। ਸਰੀਰਕ ਤੰਦਰੁਸਤੀ ਅਤੇ ਜ਼ੋਰ ਇਹਨਾਂ ਕੰਮਾਂ ਕਾਰਾਂ ਵਾਸਤੇ ਅਤਿ ਜ਼ਰੂਰੀ ਸੀ। ਸਿਆਣੇ ਆਮ ਹੀ ਕਹਿੰਦੇ ਹੁੰਦੇ ਸਨ, ਦੱਬ ਕੇ ਵਾਹ ਤੇ ਰੱਜ ਕੇ ਖਾ। ਪਰ ਜੇ ਇਸ ਗੱਲ ਨੂੰ ਉਲਟਾ ਕਰਕੇ ਵੇਖੀਏ ਤਾਂ ਦੱਬ ਕੇ ਵੀ ਉਹੀ ਵਾਹ ਸਕਦਾ ਹੈ ਜੋ ਰੱਜ ਕੇ ਖਾਂਦਾ ਸੀ, ਤੇ ਖਾਣ ਵਾਸਤੇ ਉਦੋਂ ਦੇਸੀ ਖੁਰਾਕਾਂ ਹੁੰਦੀਆਂ ਸਨ। ਘਰਾਂ ਵਿੱਚ ਚੰਗੀਆਂ ਲਵੇਰੀਆਂ ਰੱਖੀਆਂ ਹੋਣੀਆਂ ਤੇ ਦੁੱਧ ਦਹੀਂ ਆਦਿ ਖੁੱਲ੍ਹਾ ਹੋਣਾ। ਘਰ ਘਰ ਸਵੇਰੇ ਤੜਕੇ ਹੀ ਮਧਾਣੀਆਂ ਦੀ ਕੁੱਕਰ ਸੁਣਾਈ ਦੇਣ ਲੱਗਦੀ ਸੀ। ਵਾਰਿਸ ਸ਼ਾਹ ਆਪਣੀ ਸ਼ਾਹਕਾਰ ਰਚਨਾ ਹੀਰ ਵਿੱਚ ਵੀ ਮੱਧਕਾਲੀ ਪੰਜਾਬ ਦੀ ਚੜ੍ਹਦੀ ਸਵੇਰ ਦਾ ਸੁੰਦਰ ਤੇ ਦਿਲ ਖਿੱਚਵਾਂ ਚਿੱਤਰ ਸ਼ਬਦਾਂ ਰਾਹੀਂ ਬਿਆਨ ਕਰਦਾ ਹੈ। ਚਿੜੀ ਚੂਕਦੀ ਨਾਲ ਉੱਠ ਤੁਰ ਪੈਂਦੀ, ਪਈਆਂ ਚਾਟੀਆਂ ਵਿੱਚ ਮਧਾਣੀਆਂ ਨੀ, ਇੱਕ ਉੱਠ ਕੇ ਰਿੜਕਣਾ ਪਾਈ ਦਿੱਤਾ, ਇੱਕ ਧੋਂਦੀਆਂ ਫਿਰਨ ਮਧਾਣੀਆਂ ਨੀ। ਕਾੜਨੀ ਵਿੱਚ ਰੱਖੇ ਦੁੱਧ ਨੂੰ ਰਾਤੀ ਖੱਟਾ ਲਾਹ ਕੇ ਸਵੇਰੇ ਚਾਟੀ ਨੂੰ ਘੜੌਂਜੀ ਉੱਤੇ ਰੱਖ ਕੇ ਮਧਾਣੀ ਪਾ ਕੇ ਸੁਆਣੀ ਬੜੀ ਰੀਝ ਅਤੇ ਪਿਆਰ ਦੇ ਨਾਲ ਦੁੱਧ ਰਿੜਕਦੀ ਤੇ ਨਾਲ ਹੀ ਉਹ ਗੁਣਗੁਣਾਉਂਦੀ ਹੋਈ ਮਨ ਦੇ ਭਾਵ ਅਤੇ ਵਲਵਲਿਆਂ ਦਾ ਵਿਵੇਚਨ ਵੀ ਕਰਦੀ। ਇਹ ਬੋਲੀਆਂ ਜਾਂ ਗੀਤ ਗਿੱਧੇ ਦਾ ਸ਼ਿੰਗਾਰ ਵੀ ਹੁੰਦੇ ਸਨ। ਕੋਰੇ ਕੋਰੇ ਕੂਜੇ ਦੇ ਵਿੱਚ ਦਹੀਂ ਮੈਂ ਜਮਾਉਂਦੀ ਆਂ, ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ। ਮਧਾਣੀ ਮੇਰੀ ਰੰਗਲੀ ਤੇ ਚਾਟੀ ਮੇਰੀ ਕੋਰੀ, ਅੱਧ ਰਿੜਕੇ ਦਾ ਛੰਨਾ ਪੀ ਜਾ ਸੱਸ ਚੰਦਰੀ ਤੋਂ ਚੋਰੀ। ਮਧਾਣੀ ਨੂੰ ਗੇੜਨ ਲਈ ਉਸ ਦੇ ਵਿਚਕਾਰਲੇ ਕੇਰਨੇ ਵਿੱਚ ਸਣ ਦੀ ਰੱਸੀ ਦੇ ਸਿਰੇ ਤੇ ਦੋ ਗੁੱਲੀਨੁਮਾ ਲੱਕੜੀਆਂ ਦੀਆਂ ਛੋਟੀਆਂ-ਛੋਟੀਆਂ ਡੰਡੀਆਂ ਲੱਗੀਆਂ ਹੁੰਦੀਆਂ ਜਾਂ ਸਿਰਿਆਂ ਤੇ ਗੰਢਾਂ ਦਿੱਤੀਆਂ ਹੁੰਦੀਆਂ ਤਾਂ ਕਿ ਹੱਥਾਂ ਦੀ ਪਕੜ ਰੱਸੀ ਤੇ ਬਣੀ ਰਹੇ। ਚਾਟੀ ਵਿੱਚ ਮਧਾਣੀਆਂ ਨੂੰ ਉੱਪਰ ਥੱਲੇ ਕਰਨ ਵਾਸਤੇ ਮਧਾਣੀ ਦੇ ਸ਼ਿਕੰਜੇ ਵਿੱਚ ਦੋਹੇ ਪਾਸੇ ਸੁਰਾਖ ਦੇ ਵਿੱਚ ਕਿੱਲ ਵਗੈਰਾ ਫਸਾਏ ਹੁੰਦੇ ਸਨ। ਬਹੁਤ ਸਾਰਾ ਲੋਕ ਕਾਵਿ ਮਧਾਣੀ ਦੇ ਗੇੜਿਆਂ ਦੁਆਲੇ ਸਿਰਜਿਆ ਗਿਆ ਹੈ। ਨਵੀਂ ਸੱਜ ਵਿਆਹੀ ਜਦੋਂ ਦੁੱਧ ਰਿੜਕਦੀ ਹੈ ਤਾਂ ਉਹ ਨਜ਼ਾਰਾ ਹੀ ਕੁਝ ਹੋਰ ਹੁੰਦੇ ਸਨ। ਲੋਕ ਗੀਤਾਂ ਵਿੱਚ ਵੀ ਸੱਜ ਵਿਆਹੀ ਮੁਟਿਆਰ ਦੇ ਦੁੱਧ ਰਿੜਕਣ ਨੂੰ ਬਹੁਤ ਸੁੰਦਰਤਾ ਨਾਲ ਪੇਸ਼ ਕੀਤਾ ਗਿਆ ਹੈ। ਦੁੱਧ ਰਿੜਕੇ ਝਾਂਜਰਾਂ ਵਾਲੀ, ਕੈਂਠੇ ਵਾਲਾ ਧਾਰ ਕੱਢਦਾ। ਸਮਾਜਿਕ ਵਰਤਾਰੇ ਅੰਦਰ ਮਧਾਣੀਆਂ ਅਜਿਹਾ ਅੰਗ ਬਣ ਗਈ ਕਿ ਇਸ ਨੂੰ punjabi ਜਨਜੀਵਨ ਵਿੱਚ ਅਨਿੱਖੜਵਾਂ ਥਾਂ ਪ੍ਰਾਪਤ ਸੀ। ਦੀਵਾਲੀ ਮੌਕੇ ਕਈ ਇਲਾਕਿਆਂ ਵਿੱਚ ਗੋਧਨ ਪੂਜਾ ਵੇਲੇ ਕਈ ਸੰਦ ਜਿਵੇਂ ਕਿ ਪੰਜਾਲੀ, ਪੈਣੀ, ਮੱਝਾਂ ਚਾਰਨ ਵਾਲੇ ਪਾਲੀ ਦੀ ਸੋਟੀ ਦੇ ਨਾਲ ਨਾਲ ਗੋਧਨ ਦੇ ਵਿੱਚੋਂ ਵਿੱਚ ਮਧਾਣੀ ਨੂੰ ਲਾਲ ਖੰਬੜੀ ਬੰਨ੍ਹ ਕੇ ਰੱਖਿਆ ਜਾਂਦਾ ਸੀ ਅਤੇ ਪੂਜਾ ਵੀ ਕੀਤੀ ਜਾਂਦੀ ਸੀ। ਕਈ ਵਾਰ ਬਿਨਾਂ ਕਿਸੇ ਗੱਲ ਤੋਂ ਵਧੇ ਝਗੜੇ ਜਾਂ ਵਾਧੂ ਦੇ ਵਾਦ ਵਿਵਾਦ ਲਈ ਇਹ ਮੁਹਾਵਰਾ ਆਮ ਹੀ ਵਰਤਿਆ ਜਾਂਦਾ ਹੈ ਕਿ ਤੁਸੀਂ ਤਾਂ ਐਵੇਂ ਪਾਣੀ ਵਿੱਚ ਮਧਾਣੀ ਪਾ ਲਈ ਹੈ।
ਅਜੋਕੇ ਸਮੇਂ ਹਰ ਬੰਦਾ ਮਹਿੰਗਾਈ ਦੀ ਮਾਰ ਹੇਠ ਹੈ। ਭਾਵੇਂ ਪਿੰਡਾਂ ਵਿੱਚ ਮੱਝਾਂ ਲਵੇਰੀਆਂ ਅੱਜ ਵੀ ਲੋਕੀ ਰੱਖਦੇ ਹਨ, ਪਰ ਉਹ ਵੀ ਆਪਣੀ ਆਰਥਿਕਤਾ ਨੂੰ ਸਹੀ ਲੀਹ ਤੇ ਰੱਖਣ ਹਿੱਤ ਦੁੱਧ ਵੇਚਣ ਨੂੰ ਸਹਾਇਕ ਧੰਦੇ ਵਜੋਂ ਚਲਾ ਰਹੇ ਹਨ। ਹੁਣ ਮੱਖਣ, ਲੱਸੀ ਪਿੰਡਾਂ ਦੇ ਕੁਝ ਕੁ ਸਰਦੇ ਪੁਰਦੇ ਘਰਾਂ ਦੇ ਵਿੱਚ ਹੀ ਮਿਲਦਾ ਹੈ ਅਤੇ ਲੱਕੜ ਦੀਆਂ ਮਧਾਣੀਆਂ ਤਾਂ ਬੀਤੇ ਸਮੇਂ ਦੀ ਗੱਲ ਹੀ ਹੋ ਗਈ ਹੈ। ਜਿੱਥੇ ਹੁਣ ਬਿਜਲੀ ਨਾਲ ਚੱਲਣ ਵਾਲੀਆਂ ਮਧਾਣੀਆਂ ਵਰਤੀ ਜਾਂਦੀ ਹੈ, ਉੱਥੇ ਭਾਂਡੇ ਵੀ ਧਾਤੂ ਦੇ ਵਰਤੇ ਜਾਣ ਲੱਗ ਪਏ ਹਨ। ਨਾ ਲੱਸੀ ਦਾ ਕੁਦਰਤੀ ਸਵਾਦ ਤੇ ਨਾ ਹੱਥਾਂ ਦੀ ਮੋਹ ਭਰੀ ਛੋਹ। ਅੱਜ ਮੰਡੀਕਰਨ ਦੇ ਦੌਰ ਵਿੱਚ ਦੁੱਧ ਦਹੀਂ ਦੇ ਬਣੇ ਉਤਪਾਦ ਬਾਜ਼ਾਰ ਵਿੱਚ ਵੱਖ-ਵੱਖ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਉਪਲਬਧ ਹਨ ਤੇ ਸਾਡਾ ਪੁਰਾਣਾ ਸੱਭਿਆਚਾਰ ਇਸ ਦੀ ਭੇਟ ਚੜ੍ਹਦਾ ਜਾ ਰਿਹਾ ਹੈ।